ਦੇ ਵਿੱਚ ਇੱਕ ਤੋਂ ਬਾਅਦ ਇੱਕ ਤਿੰਨ ਚੋਰਾਂ ਦੇ ਵੱਲੋਂ ਤਿੰਨ ਦੁਕਾਨਾਂ ਨੂੰ ਆਪਣਾ ਨਿਸ਼ਾਨਾ ਬਣਾਇਆ ਗਿਆ। ਚੋਰਾਂ ਦੇ ਵੱਲੋਂ ਲੱਖਾਂ ਰੁਪਏ ਦਾ ਸਮਾਨ ਚੋਰੀ ਕੀਤਾ ਗਿਆ ਤੇ ਨਕਾਬਪੋਸ਼ ਚੋਰ ਬੇਖੌਫ ਹੋ ਕੇ ਦੋ ਕਰਿਆਨਾ ਸਟੋਰ ਅਤੇ ਇੱਕ ਬੇਕਰੀ ਦੀ ਦੁਕਾਨ ਤੇ ਬਿਨਾਂ ਕਿਸੇ ਡਰ ਭੈ ਤੋਂ ਸ਼ਟਰ ਤੋੜ ਕੇ ਦੁਕਾਨਾਂ ਦੇ ਅੰਦਰ ਕੀਮਤੀ ਸਮਾਨ ਚੋਰੀ ਕਰਦੇ ਸਾਫ਼ ਵਿਖਾਈ ਦੇ ਰਹੇ ਹਨ। ਚੋਰਾਂ ਦੇ ਵੱਲੋਂ ਪਹਿਲੇ ਕਰਿਆਨਾ ਸਟੋਰ ਤੇ ਇੱਕ ਲੱਖ ਰੁਪਏ ਦੀ ਨਕਦੀ ਅਤੇ ਕੀਮਤੀ ਸਮਾਨ ਚੋਰੀ ਕੀਤਾ ਗਿਆ। ਦੂਸਰੀ ਕਰਿਆਨਾ ਸਟੋਰ ਤੇ ਉਹਨਾਂ ਵੱਲੋਂ ਡਰਾਈ ਫਰੂਟ ਤੋਂ ਇਲਾਵਾ ਅੱਠ ਹਜ਼ਾਰ ਦਾ ਕੈਸ਼ ਚੋਰੀ ਕਰਕੇ ਰਫੂ ਚੱਕਰ ਹੋ ਗਏ। ਤੀਜੀ ਬੇਕਰੀ ਦੀ ਦੁਕਾਨ ਤੇ ਚੋਰ ਕੈਸ਼ ਤੋਂ ਇਲਾਵਾ ਹੋਰ ਕੀਮਤੀ ਸਮਾਨ ਵੀ ਲੈ ਗਏ। ਇੱਕੋ ਰਾਤ ਵਿੱਚ ਹੋਈਆਂ ਤਿੰਨ ਚੋਰੀਆਂ ਦੀਆਂ ਨੇ ਦੁਕਾਨਦਾਰਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਕਰ ਦਿੱਤਾ ਹੈ।
ਚੋਰੀ ਹੋ ਗਈ ਜੀ ਰਾਤ।
ਪਤਾ ਲੱਗਿਆ ਕਿ ਕਿੰਨੇ ਜਣੇ ਆਏ ਆ ਜਾਂ ਕੀ ਕੁ-
ਆ ਕੈਮਰੇ 'ਚ ਆ ਰਹੇ ਜੀ ਦੋ ਬੰਦੇ ਨੇ, ਸਾਰਾ ਕੁਝ ਲੈ ਗਏ ਜੀ ਕੱਢ ਕੇ।
ਹੂੰ ਕੀ ਕੁਛ ਲੈ
ਕੈਸ਼ ਹੈ, ਸਮਾਨ ਹੈ, ਸਾਰਾ ਲੈ ਗਏ।
ਕਿੰਨਾ ਕੁ ਕੈਸ਼ ਹੈ?
ਕੈਸ਼ ਤਾਂ ਜੀ ਭਾਨ ਸੀ ਖਾਸੀ ਜੀ, ਦਸਾਂ ਦੇ ਨੋਟ, ਪੰਜਾਹ ਦੀ ਕਾਪੀਆਂ, ਆਈਡੀਆ ਹੋਊਗਾ ਜੀ ਲੱਖ ਰੁਪਏ ਜੀ।
ਹੂੰ ਅੱਛਾ,
ਤੇ ਸਮਾਨ ਕੋਈ ਡਰਾਈ ਫਰੂਟ ਵਗੈਰਾ?
ਸਮਾਨ ਡਰਾਈ ਫਰੂਟ ਭਰਤਾ ਸਾਰਾ ਜੀ, ਲੈ ਕੇ ਖਾਲੀ ਕਰ ਗਏ।
ਤੁਸੀਂ ਕੀ ਆ ਕੇ ਦੇਖਿਆ ਜਦੋਂ ਤੁਸੀਂ?
ਮੈਂ ਤਾਂ ਸਵੇਰੇ ਆਇਆ ਜੀ ਸਾਢੇ ਅੱਠ, ਉਦੋਂ ਸ਼ਟਰ ਖੁੱਲ੍ਹਾ ਸੀਗਾ ਜੀ, ਅੰਦਰ ਆਇਆ ਤਾਂ ਚੋਰੀ ਹੋਈ ਸੀ।
ਤੋਂ ਤੁਹਾਨੂੰ ਕਿਹਨੇ ਇੰਟੀਮੇਸ਼ਨ?
ਮੈਨੂੰ ਮੇਰਾ ਟੈਂਪੋ ਲਾਉਂਦਾ ਜੀ ਧੂਰੀ ਤੋਂ ਜੀ ਸਮਾਨ ਰੱਖਣ ਬਾਹਰ, ਉਹਨੇ ਫੋਨ ਕਰਿਆ ਜੀ ਸ਼ਟਰ ਖੁੱਲ੍ਹਾ ਅੰਦਰੋਂ। ਮੈਂ ਕਿਹਾ ਮੈਂ ਤਾਂ ਨਹਾ ਰਿਹਾ ਜੀ, ਮੈਂ ਕਿਹਾ ਜਦੀ ਭੱਜਿਆ ਜੀ, ਹਾਂ ਪਤਾ ਲੱਗਿਆ ਜੀ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਇਹੀ ਹੈ ਜੀ ਕੋਈ ਫ- ਫੜੇ ਜਾਣ ਜੀ ਬਸ, ਹੋਰ ਕੀ।
ਤੁਸੀਂ ਇਤਲਾਹ ਦਿੱਤੀ ਹੈ ਪੁਲਿਸ ਨੂੰ?
ਪੁਲਿਸ ਤਾਂ ਆ ਕਰਤੀ।
ਅੱਛਾ, ਕੀ ਕਹਿੰਦੇ ਹੋ?
ਮੌਕਾ ਦੇਖਣ ਆ ਰਹੇ ਨੇ।
ਇਹ ਚੋਰੀ ਕਦੋਂ ਹੋਈ, ਤੁਹਾਨੂੰ ਕਦੋਂ ਪਤਾ ਲੱਗਿਆ?
ਇਹ ਸਾਨੂੰ ਸਵੇਰੇ ਪਤਾ ਲੱਗਿਆ ਜੀ, ਤਕਰੀਬਨ ਸਾਢੇ ਕੁ ਸੱਤ ਵਜੇ ਪਤਾ ਲੱਗਿਆ। ਸਾਨੂੰ ਫੋਨ ਆਇਆ ਵੀ ਤੁਹਾਡੇ ਸ਼ਟਰ ਤਕਰੀਬਨ ਚੱਕੇ ਹੋਏ ਨੇ।
ਤੁਸੀਂ ਕੀ ਦੇਖਿਆ?
ਆ ਕੇ ਅਸੀਂ ਦੇਖਿਆ ਵੀ ਅ, ਸ਼ਟਰ ਅ, ਦੋਏ ਲੋਕ ਤੋੜੇ ਪਏ ਨੇ ਤੇ ਸ਼ਟਰ ਵੀ ਉੱਚਾ ਚੱਕਿਆ ਹੋਇਆ ਸੀ। ਤੇ ਅਸੀਂ ਫਿਰ ਉਦੋਂ ਬਾਅਦ ਜਦ ਦੇਖਿਆ ਅੰਦਰੋਂ ਅ, ਗੱਲੇ ਵਗੈਰਾ ਸਾਰਾ ਕੁਝ ਤੋੜੇ ਹੋਏ ਤੇ ਜੋ ਕੈਸ਼ ਸੀ ਮਤਲਬ ਕਿ ਪੰਜ ਹਜ਼ਾਰ ਦੇ ਲਗਭਗ ਉਹ ਲੈ ਗਏ ਨੇ। ਤੇ ਕਾਫੀ ਸਾਰਾ ਸਮਾਨ ਅਸੀਂ ਚੈੱਕ ਕਰਿਆ ਵੀ ਉਹ ਪਾ ਕੇ ਲੈ ਗਏ ਇਹਦੇ ਵਿੱਚ। ਬਾਕੀ ਹੋਰ ਸਮਾਨ ਜਿਹੜਾ ਕੀਮਤੀ ਆ ਅਸੀਂ ਉਹ ਚੈੱਕ ਕਰ ਰਹੇ ਹਾਂ।
ਕੀ ਕੀ ਸਮਾਨ ਹੈ ਕੀਮਤੀ ਜਿਹੜਾ?
ਕੀਮਤੀ ਜਿਸ ਤਰ੍ਹਾਂ ਹੈ ਟਾਈਡ ਸਰਫ ਦੇ ਅੱਠ ਅੱਠ ਕਿਲੋ ਵਾਲੇ ਅ, ਤੇ ਉਧਰੋਂ ਜਿਹੜਾ ਆਪਣਾ ਇੱਧਰ ਆਹ ਜੋ ਵੀ ਇੱਧਰ ਸਮਾਨ ਪਿਆ ਸੀ ਇਹਦੇ ਵਿੱਚੋਂ ਕਾਫੀ ਪਾ ਕੇ ਲੈ ਗਏ। ਬਾਕੀ ਅਸੀਂ ਇਹਦੇ ਚੈੱਕ ਕਰ ਰਹੇ ਹਾਂ ਮਤਲਬ ਕਿ ਵੀ ਕਿੰਨਾ ਕੁ ਸਮਾਨ।
ਡਰਾਈ ਫਰੂਟ ਵਗੈਰਾ ਘਿਓ ਘਿਓ ਵੀ ਲੈ ਗਏ?
ਹਾਂ, ਉਹ ਵੀ ਲੈ ਗਏ ਚੱਕ ਕੇ ਜੀ। ਅਜੇ ਅਸੀਂ ਕੈਮਰੇ 'ਚ ਦੇਖ ਰਹੇ ਹਾਂ ਵੀ ਕਿੰਨਾ ਕੁ ਮਤਲਬ ਕਿ ਕੀ
ਸਮਾਨ ਦਾ ਐਸਟੀਮੇਟ ਕਿੰਨਾ ਕੁ ਸੀ?
ਅ, ਸਮਾਨ ਦਾ ਐਸਟੀਮੇਟ ਹੈ ਜੀ, ਜਿੰਨੀ ਦੇਰ ਸਾਰਾ ਪ੍ਰੋਪਰ ਨਹੀਂ ਦੇਖ ਲੈਂਦੇ ਉਨੀ ਦੇਰ ਐਸਟੀਮੇਟ ਲਾਉਣਾ ਔਖਾ।
ਆਜੋ ਜੀ। ਉਹਨਾਂ ਨੇ ਕੈਮਰੇ ਵੀ ਤੋੜੇ ਤੋੜੇ ਨੇ?
ਤੇ ਕਿੰਨੇ
ਕੈਮਰਾ ਬਾਹਰਲਾ ਜਿਹੜਾ ਬਾਹਰਲਾ ਕੈਮਰਾ ਬਾਹਰਲਾ ਕੈਮਰਾ ਉਹਨਾਂ ਨੇ ਪਹਿਲਾਂ ਤੋੜਤਾ ਜੀ।
ਤੇ ਕਿਸ ਚੀਜ਼ ਨਾਲ ਹੋਇਆ?
ਤੇ ਉਹ ਐ ਨਹੀਂ ਹੁਣ ਪਤਾ ਵੀ ਕਾਹਦੇ ਨਾਲ ਤੋੜਿਆ ਉਹਨੇ, ਖਪਰੇ ਹੀ ਦੀ ਉਹਨਾਂ ਲਵੇ ਤੇ ਲੋਕ ਵੀ ਉਹਦੇ ਨਾਲ ਤੋੜੇ ਨੇ।
ਤੇ ਕਿੰਨੇ ਜਣੇ ਸੀਸੀਟੀਵੀ 'ਚ ਦਿਖੇ ਤੁਹਾਨੂੰ?
ਇਹ 'ਚ ਸਾਨੂੰ ਦੋ ਜਣੇ ਤਾਂ ਅੰਦਰ ਵੜੇ ਨੇ, ਇੱਕ ਜਣਾ ਬਾਹਰ ਮੋਟਰਸਾਈਕਲ ਤੇ ਖੜਾ ਸੀ ਤੇ ਅਹ, ਜਿਹੜਾ ਮੋਟਰਸਾਈਕਲ ਤੇ ਉਹ ਪਲਸਰ ਲੱਗਿਆ ਦੇਖਣ ਦੇ ਵਿੱਚ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗ ਤਾਂ ਅਸੀਂ ਇਹੀ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਦੇਖੋ ਇੱਥੇ ਨਾਭੇ ਦੇ ਵਿੱਚ ਦਿਨੋਂ ਦਿਨ ਬਹੁਤ ਸਾਰੀਆਂ ਚੋਰੀਆਂ ਹੋ ਰਹੀਆਂ ਨੇ ਤੇ ਇਹਨਾਂ ਤੇ ਕੰਟਰੋਲ ਨਹੀਂ ਪਾਇਆ ਜਾ ਰਿਹਾ। ਤੇ ਇਹਦੇ ਵਿੱਚ ਅਸੀਂ ਇਹੀ ਪ੍ਰਸ਼ਾਸਨ ਨੂੰ ਕਹਿੰਦੇ ਆ ਵੀ ਇਹਨਾਂ ਚੋਰੀਆਂ ਜਿਹੜੀਆਂ ਦਿਨੋਂ ਦਿਨ ਵੱਧ ਰਹੀਆਂ ਨੇ, ਉਹਨਾਂ ਤੇ ਕੰਟਰੋਲ ਕਰਿਆ ਜਾਵੇ ਤੇ ਪ੍ਰਸ਼ਾਸਨ ਵੱਧ ਤੋਂ ਵੱਧ ਇਸ ਵੱਲ ਧਿਆਨ ਦੇਵੇ।
ਸਵੇਰੇ ਸੱਤ ਵਜੇ ਦੀ, ਪੌਣੇ ਸੱਤ, ਸੱਤ ਵਜੇ ਦੀ ਗੱਲ ਆ। ਸਾਡੇ ਇੱਧਰ ਕੋਈ ਕੁੜੀ ਇੱਧਰ ਸੈਰ ਕਰਨ ਜਾ ਰਹੀ ਸੀ, ਉਹਨੇ ਸਾਨੂੰ ਆ ਕੇ ਗਾਹ ਪਾਇਆ, ਦੱਸਿਆ ਕਿ ਸਾਡਾ ਸ਼ਟਰ ਪੱਟਿਆ ਹੋਇਆ ਸੀ, ਮੁੰਡੇ ਨੰਗੇ ਹੋਏ ਸੀ ਅੰਦਰ। ਉਹਨੇ ਗਾਹ ਪਾਇਆ ਕਿ ਸਾਡੀ ਦੁਕਾਨ 'ਚ ਕਾਹਦੇ ਲਈ ਵੜੇ ਹੋਏ ਹੋ ਤੁਸੀਂ? ਉਹ ਗਾਹ ਪਾਣ ਕਰਕੇ ਉਹ ਬੰਦੇ ਭੱਜੇ ਇੱਥੋਂ ਦੁਕਾਨ 'ਚੋਂ।
ਤੁਸੀਂ ਕੀ ਦੇਖਿਆ ਆ ਕੇ?
ਅਸੀਂ ਦੇਖਿਆ ਸਾਡਾ ਸ਼ਟਰ ਪੱਟਿਆ ਪਿਆ ਸੀ, ਸਮਾਨ ਬਾਹਰ ਤੱਕ ਖਿੰਡਿਆ ਪਿਆ ਸੀ। ਅਸੀਂ ਬਾਹਰ ਤੱਕ ਖਿੰਡਿਆ ਪਿਆ ਸੀ, ਸਾਨੇ ਆ ਕੇ ਜਿਉਂ ਪਤਾ ਲੱਗਿਆ ਸਾਡੇ ਇੱਕ ਸਾਹਮਣੇ ਦੁਕਾਨ, ਉੱਥੇ ਵੀ ਚੋਰੀ ਕਰੀ ਹੈ, ਇੱਧਰ ਵੀ ਚੋਰੀ ਕਰੀ ਹੈ। ਅਸੀਂ ਤਾਂ ਆਪਣਾ ਸਮਾਨ ਸਾਂਭਣ ਤੇ ਪੈ ਗਏ ਹਾਂ ਸਰ।
ਦੋ ਦੁਕਾਨਾਂ ਤੇ ਚੋਰੀ ਹੋਈ।
ਦੋ ਦੁਕਾਨਾਂ ਤੇ ਚੋਰੀ ਹੋਈ ਆ, ਸੇਮ ਆਪੋਜ਼ਿਟ ਦੁਕਾਨਾਂ ਨੇ।
ਤੇ ਕਿੰਨੇ ਕੀ ਕੁਛ ਸਮਾਨ ਲੈ ਗਏ ਤੁਹਾਡਾ?
ਸਾਡਾ ਅੰਦਰ ਵੜਨ ਤੋਂ ਪਤਾ ਲੱਗਿਆ ਜਿਵੇਂ ਗੱਲੇ ਸੱਤ ਅੱਠ ਹਜ਼ਾਰ ਰੁਪਏ ਪਿਆ ਸੀ, ਉਹ ਲੈ ਕੇ ਚੱਕ ਕੇ। ਬਾਕੀ ਸਾਰਾ ਦੁਕਾਨ ਦਾ ਅੰਦਰ ਸਮਾਨ ਸਾਡਾ ਖਿੰਡਿਆ ਹੋਇਆ, ਸ਼ਟਰ ਪੱਟਿਆ ਪਿਆ, ਖੁੱਲ ਨਹੀਂ ਰਿਹਾ। ਅੰਦਰ ਵੜਾਂਗੇ, ਸ਼ਟਰ ਵਾਲਾ ਬੁਲਾਇਆ ਤਾਂ ਪਤਾ ਲੱਗੂਗਾ। ਕਾਫੀ ਨੁਕਸਾਨ ਹੋ ਗਿਆ।
ਤੁਸੀਂ ਹੁਣ ਕੀ ਮੰਗ ਕਰਦੇ ਹੋ?
ਮੰਗ ਤਾਂ ਹੁਣ ਦੇਖੋ ਫਿਰ ਇਹੀ ਹੋਈ ਆ, ਹੁਣ ਆ- ਇਹਨਾਂ ਨੂੰ ਫੜਿਆ ਜਾਵੇ, ਹੋਰ ਤਾਂ ਕੀ ਮੰਗ ਆ ਸਾਡੀ। ਹੁਣ ਚੈਨ ਨਾਲ ਸੋਈਏ ਉੱਠੀਏ।